ਸਵਾਗਤ ਹੈ ਤੁਹਾਡਾ Super Majha ਵੈਬ ਚੈਨਲ ਤੇ। ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਕਸਬਾ ਮਨਿਹਾਲਾ ਜੈ ਸਿੰਘ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਰਾਜਨੀਤਿਕ ਆਗੂਆਂ ਦੇ ਬਾਈਕਾਟ ਸੰਬੰਧੀ ਲਗਾਇਆ ਗਿਆ ਬੋਰਡ। ਰਾਜਨੀਤਿਕ ਆਗੂਆਂ ਦੇ ਪਿੰਡ ਵਿੱਚ ਆਉਣ ਤੇ ਪੁੱਛੇ ਜਾਣਗੇ ਤਿੱਖੇ ਸਵਾਲ। ਇਕਾਈ ਪ੍ਰਧਾਨ ਸਤਨਾਮ ਸਿੰਘ ਕੀ ਕਹਿ ਰਹੇ ਹਨ? Super Majha ਲਈ ਸੁਖਬੀਰ ਸਿੰਘ ਖਹਿਰਾ ਦੀ ਖਾਸ ਰਿਪੋਰਟ, ਤਰਨਤਾਰਨ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਰੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸ਼ੁਭਕਰਨ ਸਾਡਾ ਜਿੰਦਾ।
ਵੀਰ ਜੀ, ਕੀ ਨਾਂ ਜੇ ਤੇ ਇਹ ਜਿਹੜਾ ਪੋਸਟਰ ਲਾਇਆ, ਕਿਹੜੇ ਸਬੰਧ ਵਿੱਚ ਲਾਇਆ ਜੀ?
ਸਤਨਾਮ ਸਿੰਘ ਮਨਿਹਾਲਾ ਜੈ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇਕਾਈ ਪ੍ਰਧਾਨ, ਜ਼ੋਨ ਦਾ ਆਗੂ ਹਾਂ। ਇਹ ਪੋਸਟਰ ਵੀਰ ਜੀ ਸਾਰੇ ਹੀ ਆਪਣੀ ਯੂਨੀਅਨ ਵੱਲੋਂ ਦਿੱਤੇ ਗਏ ਆ ਤੇ ਜਿਹੜਾ ਸ਼ੁਭਕਰਨ ਆਪਣਾ ਸ਼ਹੀਦ ਕੀਤਾ ਵਾ, ਉਹਦਾ ਵਿੱਚ ਲਿਖਿਆ ਵਾ ਤੇ ਨਾਲੇ ਆਪਣੀਆਂ 11 12 ਜਿਹੜੀਆਂ ਮੰਗਾਂ, ਉਹ ਵੀ ਤੁਹਾਨੂੰ ਆਪਾਂ ਕੈਮਰਾ ਕਰਕੇ ਵਿਖਾ ਦਿਓ, ਉਹ ਵੀ ਲਿਖੀਆਂ। ਸਾਰੀਆਂ ਮੰਗਾਂ ਆਪਾਂ ਵੇਰਵਾ ਪਾ ਕੇ ਦੱਸੀਆਂ ਵਾ। ਆਉਣ ਵਾਲੇ ਜਿਹੜੀ ਸਰਕਾਰ ਇੱਥੇ ਆਪਣੇ ਵੋਟਾਂ ਮੰਗਣ ਆਵੇ, ਬੀਜੇਪੀ ਨੂੰ ਤਾਂ ਵੜਨ ਨਹੀਂ ਦੇਵਾਂਗੇ ਪੂਰੀ ਤਰ੍ਹਾਂ ਹੀ। ਤੇ ਹੋਰ ਵੀ ਦੂਜੀਆਂ ਸਰਕਾਰਾਂ ਨੂੰ ਬਣਦੇ ਸਵਾਲ ਜ਼ਰੂਰ ਪੁੱਛਾਂਗੇ। ਜੇ ਸਰਕਾਰ ਕਾਂਗਰਸ ਦੀ ਆਵੇ, ਉਹਨਾਂ ਨੂੰ ਵੀ ਪੁੱਛਾਂਗੇ ਬੇਅਦਬੀ ਬਾਰੇ, ਤੁਹਾਂ ਸਹੁੰ ਖਾਧੀ ਸੀ ਇਨਸਾਫ ਦੇਣ ਦੀ ਜਾਂ ਕਰਜ਼ਾ ਮਾਫ ਕਰਨ ਦੀ, ਉਹਨਾਂ ਨੂੰ ਵੀ ਪੁੱਛਾਂਗੇ। ਅਕਾਲੀਆਂ ਨੂੰ ਵੀ ਪੁੱਛਾਂਗੇ, ਤੁਹਾਂ ਬੇਅਦਬੀ ਕਿਉਂ ਕਰਾਈ? ਜਾਂ ਕੋਈ ਸਾਡਾ ਤੁਹਾਡੇ ਕੋਲ 10 ਸਾਲ ਸਰਕਾਰ ਰਹੀ ਆ, ਤੁਹਾਂ ਨਸ਼ੇ ਤੇ ਜਾਂ ਸਾਡੀ ਐਮਐਸਪੀ ਗਰੰਟੀ ਕਾਨੂੰਨ ਤੇ ਕੀ ਕੀਤਾ? ਹੁਣ ਸਾਰੇ ਪੰਜਾਬ ਬਚਾਓ ਯਾਤਰਾ ਕੱਢੀ ਫਿਰਦੇ ਆ। ਜਦੋਂ ਇਹਨਾਂ ਦੀ ਸਰਕਾਰ ਉਦੋਂ ਇਹਨਾਂ ਕੁਛ ਨਹੀਂ ਕੀਤਾ। ਸਾਰੀਆਂ ਸਰਕਾਰਾਂ ਨੂੰ ਬਣਦੇ ਸਵਾਲ ਜ਼ਰੂਰ ਕਰਾਂਗੇ। ਭਗਵੰਤ ਮਾਨ ਦੀ ਸਰਕਾਰ ਨੂੰ ਵੀ ਜ਼ਰੂਰ ਸਵਾਲ ਕਰਾਂਗੇ ਵੀ ਸਾਡੇ ਸ਼ੁਭਕਰਨ ਦਾ ਕੀ ਕਸੂਰ ਸੀ, ਜਿਹੜਾ ਉਹਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ।